ਅਦਾਰਾ ਜੰਨਤ ਇੰਟਰਪ੍ਰਾਈਜ਼ਸ ਦੇ web T V news channel live city news ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਜੋਤੀ ਸੰਧੂ। ਅੱਜ ਨੈਸ਼ਨਲ ਕਾਲਜ ਫਾਰ ਗਰਲਜ਼ ਜੱਸੋ ਮਜਾਰਾ ਵਿਖੇ ਆਜ਼ਾਦੀ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਪਰਣਾਮ ਸ਼ਹੀਦਾਂ ਨੂੰ ਬਹੁਤ ਹੀ ਧੂਮਧਾਮ ਨਾਲ ਪ੍ਰੈਸ ਕਲੱਬ ਬਹਿਰਾਮ ਵੱਲੋਂ ਮਨਾਇਆ ਗਿਆ। ਇਸ ਮੌਕੇ ਗਲੋਬਲ ਰਾਜਦੂਤ ਪੰਜਾਬੀ ਸੱਭਿਆਚਾਰ ਅਤੇ ਸ਼ਿਵ kumar ਬਟਾਲਵੀ ਟਰਸਟ ਯੂਕੇ ਦੇ ਚੇਅਰਮੈਨ ਸਰਦਾਰ ਤਲਵਿੰਦਰ ਸਿੰਘ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼੍ਰੀ ਆਰ ਸੀ ਟੰਡਨ, ਆਰਟੀਆਈ ਕਾਰਕੁਨ ਫਗਵਾੜਾ ਅਤੇ ਬਾਲੀਵੁੱਡ ਗਾਇਕਾ ਡਾਕਟਰ ਕੁਲਦੀਪ ਸੰਧੂ ਸ਼ਿਰਕਤ ਕਰਦੇ ਹੋਏ ਸਾਰਿਆਂ ਨੂੰ ਸੱਤਰਵੇਂ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ ਦਿੱਤੀ ਅਤੇ ਦੇਸ਼ ਦੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ। ਇਸ ਸਮਾਗਮ ਦੌਰਾਨ ਕਰਵਾਏ ਗਏ ਭਾਸ਼ਣ ਮੁਕਾਬਲਿਆਂ 'ਚ ਅੱਵਲ ਆਉਣ ਵਾਲੀਆਂ ਵਿਦਿਆਰਥਣਾਂ 'ਚ ਪਹਿਲਾ ਸਥਾਨ ਪਵਨਦੀਪ ਕੌਰ ਟਾਹਣੂ, ਦੂਸਰਾ ਸਥਾਨ ਕਮਲਜੀਤ ਕੌਰ ਰਾਣੋ ਅਤੇ ਤੀਸਰਾ ਸਥਾਨ ਉਪਾਸਨਾ ਮੰਡਾਲੀ ਨੇ ਹਾਸਲ ਕੀਤਾ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਇੱਥੇ ਸਾਰੇ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਪ੍ਰਣਾਮ ਸ਼ਹੀਦਾਂ ਨੂੰ ਪ੍ਰੋਗਰਾਮ ਮਨਾਉਣ ਲਈ ਇਕੱਠੇ ਹੋਏ ਹਾਂ। ਸੋ ਉਸ ਸੰਬੰਧੀ ਮੈਂ ਤੁਹਾਡੇ ਨਾਲ, ਦੇਸ਼ ਭਗਤ ਉਹੀ ਹੁੰਦਾ ਹੈ ਜੋ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੁਝ ਵੀ ਕਰੇ ਅਤੇ ਦੇਸ਼ ਦੀ ਮਿੱਟੀ ਦੇ ਕਿਣਕੇ ਕਿਣਕੇ ਨੂੰ ਉਹ ਸ਼ਾਹੀ ਮਹਿਲਾਂ ਨਾਲੋਂ ਵੀ ਵੱਧ ਪਿਆਰ ਕਰੇ। ਸਾਡੇ ਦੇਸ਼ ਵਿੱਚ ਅਜਿਹੇ ਦੇਸ਼ ਭਗਤ ਹੋਏ ਹਨ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੱਖਾਂ ਦੁੱਖ ਝੱਲੇ, ਬੇਮਿਸਾਲ ਕੁਰਬਾਨੀਆਂ ਦਿੱਤੀਆਂ, ਪਰ ਕਦੇ ਵੀ ਡਰੇ ਨਾ। ਪਰ ਫਿਰ ਵੀ ਕੁਝ ਗੱਦਾਰਾਂ ਦੀ ਬਦੌਲਤ ਸਾਡਾ ਦੇਸ਼ ਲੰਮਾ ਸਮਾਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਰਿਹਾ।
ਇਸ ਮੌਕੇ ਜੱਜ ਦੀ ਭੂਮਿਕਾ ਮਾਸਟਰ ਬਲਵੀਰ ਸਿੰਘ ਅਤੇ ਮਾਸਟਰ ਜਸਵਿੰਦਰ ਔਜਲਾ ਨੇ ਬਖੂਬੀ ਨਿਭਾਈ। ਇਸ ਮੌਕੇ ਪ੍ਰੈਸ ਕਲੱਬ ਬਹਿਰਾਮ ਵੱਲੋਂ ਹਿੱਸਾ ਲੈਣ ਵਾਲੀਆਂ ਸਾਰੀਆਂ ਹੀ ਬੱਚੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਨਿਵਾਜਿਆ ਗਿਆ। ਇਸ ਸਮਾਗਮ ਦੌਰਾਨ ਸ਼ਿਖਾ ਸਰੋਆ, ਅਮਿਤਾ ਸਰੋਆ, ਨਵਕਿਰਨ ਪਾਲ ਅਤੇ ਸਾਥਣਾਂ ਨੇ ਬਹੁਤ ਹੀ ਸ਼ਾਨਦਾਰ ਢੰਗ ਨਾਲ ਰੰਗਾਰੰਗ ਪ੍ਰੋਗਰਾਮ ਪੇਸ਼ ਕਰਦੇ ਹੋਏ ਸਾਰਿਆਂ ਦਾ ਹੀ ਮਨ ਮੋਹ ਲਿਆ।
ਦੇਸ ਮੇਰਾ ਰੰਗੀਲਾ।
ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਪੇਸ਼ ਕੀਤੀ ਗਈ ਸਕਿੱਟ ਫਾਂਸੀ ਅਤੇ ਮੇਰਾ ਭਾਰਤ ਮਹਾਨ ਨੂੰ ਬਹੁਤ ਹੀ ਸਲਾਹਿਆ ਗਿਆ।
ਸਾਡੇ ਦਿਲ ਵਿੱਚ ਭਾਂਬੜ ਭੜਕਦੇ, ਤੱਕ ਜਲਿਆਂ ਵਾਲਾ ਖੈਰ। ਨਹੀਂ ਪਿੱਛੇ ਮੁੜ ਕੇ ਵੇਖਦੀ ਕਦੇ ਇਨਕਲਾਬ।
ਦੀ ਲਹਿਰ ਕਰ ਦਿਆਂਗੇ ਮੇਮਾਂ ਰੰਡੀਆਂ, ਤੁਹਾਡੀ ਨਹੀਂ ਜ਼ਾਲਮੋ ਖੈਰ, ਸਾਡੀ ਅਣਖ ਨੂੰ ਆਉਣ ਕਟੀਚੀਆਂ।
ਇਸ ਮੌਕੇ ਦਾਨੀ ਸੱਜਣਾ ਚ ਮਾਤਾ ਗੁਜਰੀ ਕਾਲਜ ਦੇ ਪ੍ਰਿੰਸੀਪਲ ਜਸਵੀਰ ਸਿੰਘ ਬੰਗਾ, ਪ੍ਰਿੰਸੀਪਲ ਹਰਭਜਨ ਰਾਮ, ਸਰਕਾਰੀ ਸਕੂਲ ਸੰਧਵਾਂ, ਪ੍ਰਿੰਸੀਪਲ ਰੌਸ਼ਨ ਲਾਲ ਸਰਹਾਲਾ ਰਾਣੂਆਂ, ਦਸ਼ਮੇਸ਼ ਸਕੂਲ ਦੀ ਪ੍ਰਿੰਸੀਪਲ ਰੇਖਾ ਪਸਰੀਚਾ, ਮੁੱਖ ਪ੍ਰਬੰਧਕ ਇੰਦਰਜੀਤ ਵਿੱਕੀ, ਚਿਲਡਰਨ public ਸਕੂਲ ਦੇ principal Sukhdev Singh Rana, master Parvinder Singh Rana, red cross society ਤੋਂ ਡਾਕਟਰ ਮਨਜੀਤ ਸਿੰਘ ਮਾਨ, police ਥਾਣਾ ਬਹਿਰਾਮ ਦੇ ਇਨ- ਇੰਚਾਰਜ ਸੁਰਿੰਦਰ ਚਾਂਦ, ਲਖਵਿੰਦਰ ਸਿੰਘ ਰਾਣਾ, ਅਮਰਜੀਤ ਸੋਨੂ ਅਤੇ ਜਸਵਿੰਦਰ ਸਿੰਘ ਸੰਘਾ ਆਦਿ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਕਾਲਜ ਅਤੇ ਪ੍ਰੈਸ ਕਲੱਬ ਬਹਿਰਾਮ ਦੇ ਸਮੁੱਚੇ ਮੈਂਬਰਾਂ ਨੇ ਹੀ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਅਦਾਰਾ ਜਨਕ ਇੰਟਰਪ੍ਰਾਈਜ਼ਸ ਦੇ ਵੈਬ ਟੀਵੀ ਨਿਊਜ਼ ਚੈਨਲ ਲਈ ਕੈਮਰਾਮੈਨ ਜੱਸੀ ਦੇ ਨਾਲ ਕੇ ਐਸ ਨੂਰ ਦੀ ਰਿਪੋਰਟ।
ਅੱਜ ਪ੍ਰੈਸ ਕਲੱਬ ਬਹਿਰਾਮ ਵੱਲੋਂ National College for Women Jasso Majara ਵਿਖੇ ਭਾਸ਼ਣ ਮੁਕਾਬਲੇ ਕਰਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਫਸਟ, ਸੈਕੰਡ ਨੂੰ ਇਨਾਮ ਦਿੱਤੇ ਗਏ ਨੇ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮੈਂ ਵੀ ਇੱਥੇ ਪੁੱਜਾ ਹਾਂ, ਮੈਨੂੰ ਇਹ ਬਹੁਤ ਖੁਸ਼ੀ ਹੋਈ ਹੈ ਕਿ ਬੱਚਿਆਂ ਨੂੰ ਵਧੀਆ ਰਸਤੇ ਵੱਲ ਕਲੱਬ ਤੋਰ ਰਿਹਾ ਹੈ।